ਜਾਣਾ ਹੈ ਸੌਦਾ ਪੱਤਾ ਲੈਣ, ਜਿਹੜਾ ਜਿਹੜਾ ਸੌਦਾ ਚਾਹੀਦਾ ਲੈ ਲਾ, ਮੁੜ ਕੇ ਉੱਥੇ ਜਾ ਕੇ ਨਾ ਮੈਨੂੰ ਚੇਤਾ ਭੁੱਲ ਗਿਆ।
ਆ ਗਿਆ ਮੇਰਾ ਪੁੱਤ, ਤੂੰ ਬੈਠ, ਮੈਂ ਰੋਟੀ ਪਕਾ ਕੇ ਲੈ ਕੇ ਆਉਂਦੀ ਹਾਂ।
ਬਹਿ ਜਾ ਬੇਬੇ, ਤੂੰ ਨਹੀਂ ਰੋਟੀ ਇਹ ਪਕਾਊਗੀ। ਰਮਨ, ਉੱਠ ਤੇ ਰੋਟੀ ਪਕਾ ਕੇ ਲਿਆ।
ਲੈ ਦੱਸ, ਤੁਹਾਨੂੰ ਨੀ ਪਤਾ ਮੇਰੀ ਦਰਦ ਨਾਲ ਜਾਨ ਨਿਕਲਣ ਡਈ ਆ। ਚਲੋ ਕੋਈ ਨਹੀਂ, ਤੁਸੀਂ ਮੂੰਹ ਹੱਥ ਧੋ, ਮੈਂ ਹੌਲੀ ਹੌਲੀ ਬਣਾ ਲਿਆਉਣੀ ਆ।
ਚੱਲ।
ਦੱਸ ਫਿਰ ਦੀਪਿਆ, ਕੀ ਬਣਿਆ ਮੇਰੀ ਸਕੀਮ ਦਾ? ਮੇਰੀ ਸਕੀਮ ਕਦੀ ਫੇਲ ਨਹੀਂ ਹੋ ਸਕਦੀ। ਮੈਨੂੰ ਲਾਡੀ ਕਹਿੰਦੇ, ਲਾਡੀ, ਸ਼ਰਾਬੀ ਨਹੀਂ।
ਉਹ ਯਾਰ, ਬੋਤਲ ਤੂੰ ਹੱਥ 'ਚ ਫੜੀ ਆ, ਮੈਂ ਸ਼ਰਾਬੀ ਨਹੀਂ। ਫੇਲ ਹੋ ਗਈ ਤੇਰੀ ਸਕੀਮ, ਉਹਦੇ ਝੱਟ ਹੀ ਮੰਨ ਗਈ।
ਅੱਛਾ, ਇਹਦਾ ਮਤਲਬ ਫਿਰ ਤੇ ਭਾਬੀ ਚਲਿੱਤਰਾਂ ਨਾਲ ਪੂਰੀ ਭਰੀ ਪਈ ਆ। ਲੱਗਦਾ ਹੁਣ ਕੋਈ ਘੈਂਟ ਜਿਹਾ ਫਾਰਮੂਲਾ ਲਾਉਣਾ ਪੈਣਾ।
ਉਹ ਯਾਰ, ਵੇਖੀ ਕਿਤੇ ਕੰਮ ਖਰਾਬ ਨਾ ਕਰਦੀ, ਮੈਂ ਤੇ ਅੱਗੇ ਬੜਾ ਸਤਾਇਆ ਵਾਂ।
ਨੋ ਟੈਨਸ਼ਨ। ਆ ਕਿਹੜਾ ਆ ਗਿਆ?
ਸਤਿ ਸ੍ਰੀ ਅਕਾਲ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਤੇ ਹੁਣ ਪਤਾ ਲੱਗਾ ਅਸਲ ਬਿਮਾਰੀ ਦਾ। ਹੁਣ ਤੇ ਕੋਈ ਨਾ ਘੈਂਟ ਜਿਹਾ ਸਕੀਮ ਲਾ ਕੇ ਨਾ, ਕੱਲ ਨੂੰ ਜੋ ਤੈਨੂੰ ਕਹੂੰਗਾ ਨਾ, ਤੂੰ ਚੁੱਪ ਕਰਕੇ ਉਹ ਉਹ ਕਰੀ ਜਾਈਂ।
ਠੀਕ ਹੈ ਭਰਾ, ਤੂੰ ਜਿੱਦਾਂ ਕਹਿੰਦਾ ਮੈਂ ਉੱਦਾਂ ਕਰੀ ਜਾਊਂਗਾ। ਚੰਗਾ ਫਿਰ।
ਠੀਕ।
ਲੱਗਦਾ ਮੇਰੀ ਬਾਂਹ ਨੀ ਠੀਕ ਹੋਣੀ।
ਬਾਪੂ, ਦੱਸ ਇਹਨੂੰ ਕਿਹੜੇ ਹਸਪਤਾਲ ਲੈ ਚੱਲੀ ਹੁਣ?
ਉਹ ਕਿਸੇ ਸਪੈਸ਼ਲਿਸਟ ਕੋਲ ਲੈ ਕੇ ਜਾਓ ਇਹਨੂੰ।
ਉਹ ਬਾਂਹ ਬਾਅਦ ਚ ਠੀਕ ਕਰਾ ਲਿਓ, ਪਹਿਲਾਂ ਜਾ ਕੇ ਸਬਜ਼ੀ ਲੈ ਕੇ ਆਓ, ਮੈਂ ਟਾਈਮ ਸਿਰ ਰੋਟੀ ਪਾਣੀ ਬਣਾਉਣਾ ਵਾ।
ਉਹ ਲੈ ਆਉਣਾ ਵਾ ਸਬਜੀ, ਸਾਰੀ ਉਮਰ ਰੋਟੀਆਂ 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 ਹੀ।
ਸਤਿ ਸ਼੍ਰੀ ਅਕਾਲ ਤਾਇਆ। ਹੋਰ ਭਾਊ?
ਬੱਲੇ ਡਾਕਟਰ ਸਾਹਿਬ, ਕੀ ਹਾਲ ਚਾਲ? ਬਹਿ ਜਾ।
ਵਧੀਆ ਵਧੀਆ।
ਹੂੰ।
ਕਿਵੇਂ ਆ ਦੀਪਿਆ, ਹੋਈ ਭਾਬੀ ਦੀ ਬਾਂਹ ਠੀਕ ਕਿ ਨਹੀਂ?
ਉਹ ਨਹੀਂ ਯਾਰ, ਕਿੱਥੋਂ ਹੋਈ ਆ, ਉਹੀ ਗੱਲਾਂ ਕਰ ਰਿਹਾ ਸੀ, ਇਹਦੀ ਬਾਂਹ ਠੀਕ ਨਹੀਂ ਹੁੰਦੀ ਯਾਰ।
ਅੱਛਾ, ਐਕਸਰਾ ਕਰਾਉਣਾ ਸੀ?
ਉਹ ਤਾਂ ਐਕਸਰਾ ਤੇ ਕਰਾਇਆ ਵਾ, ਐਕਸਰੇ ਚ ਆਉਂਦਾ ਹੀ ਕੁਛ ਨਹੀਂ।
ਐ ਕਿਵੇਂ ਨਹੀਂ ਆਇਆ? ਵਿਖਾਓ ਹਾਂ ਭਲਾ।
ਵਾਹ ਵੀ ਯਾਰ, ਇੱਥੇ ਹੀ ਪਿਆ ਵਾ, ਆ ਲੈ।
ਓਹੋ, ਨਹੀਂ।